ਦੋਹਰਾ। ਭਾਗ ਗਈ ਧੁਜਣੀ ਸਭੈ, ਰਹਿਓ ਨਾ ਕਛੂ ਉਪਾਇਓ। ਜਦੋਂ ਕੋਈ ਉਪਾਅ ਨਾ ਰਿਹਾ ਤਾਂ ਦੈਤਾਂ ਦੀ ਸਾਰੀ ਸੈਨਾ ਭੱਜ ਗਈ। ਸੁੰਭ ਨਿਸੁੰਭੈ ਕੋ ਕਹਿਓ, ਦਲ ਲੈ ਤੁਮ ਹੂੰ ਜਾਓ। ਉਸ ਵੇਲੇ ਸ਼ੁੰਭ ਨੇ ਨਿਸ਼ੁੰਭ ਨੂੰ ਕਿਹਾ ਕਿ ਤੂੰ ਹੀ ਦਲ ਲੈ ਕੇ ਲੜਨ ਲਈ ਜਾ। ਸਵਈਆ। ਮਾਨ ਕੈ ਸੁੰਭ ਕੋ ਬੋਲ, ਨਿਸੁੰਭ ਚੱਲਿਓ ਦਲ ਸਾਜ ਮਹਾਬਲ ਐਸੇ। ਸ਼ੁੰਭ ਦੇ ਬੋਲ ਹੁਕਮ ਮੰਨ ਕੇ ਮਹਾਬਲੀ ਨਿਸ਼ੁੰਭ ਆਪਣਾ ਦਲ ਸਜਾ ਕੇ ਇਸ ਤਰ੍ਹਾਂ ਤੁਰ ਪਿਆ। ਪਾਰਥ ਜਿਉ ਰਨ ਮੈਂ ਰਿਸ ਪਾਰਥ, ਕ੍ਰੁੱਧ ਕੈ ਜੁਧ ਕਰਿਓ ਕਰਣੈ ਸੇ। ਜਿਸ ਤਰ੍ਹਾਂ ਮਹਾਭਾਰਤ ਦੀ ਜੰਗ ਵੇਲੇ ਅਰਜਨ ਪਾਰਥ ਨੇ ਕ੍ਰੋਧ ਪੂਰਵਕ ਕਰਨ ਨਾਲ ਯੁੱਧ ਕੀਤਾ ਸੀ। ਚੰਡ ਕੇ ਬਾਣ ਲਗੇ ਬਹੁ ਦੈਤ ਕੋ, ਫੋਰ ਕੈ ਪਾਰ ਭਏ ਤਨ ਕੈਸੇ। ਚੰਡੀ ਦੇ ਬਹੁਤ ਸਾਰੇ ਬਾਣ ਦੈਂਤ ਨੂੰ ਲੱਗੇ, ਉਹ ਤਨ ਨੂੰ ਚੀਰ ਕੇ ਕਿਸ ਤਰ੍ਹਾਂ ਪਾਰ ਹੋ ਗਏ। ਸਾਵਨ ਮਾਸ ਕਿਰਸਾਨ ਕੇ ਖੇਤ ਉਗੇ, ਮਨੋ ਧਾਨ ਕੇ ਅੰਕੁਰ ਜੈਸੇ। ਮਾਨੋ ਸਾਵਨ ਦੇ ਮਹੀਨੇ ਵਿੱਚ ਕਿਸਾਨ ਦੇ ਖੇਤ ਵਿੱਚ ਧਾਨ ਦੇ ਅੰਕੁਰ ਨਿਕਲੇ ਹੋਣ। ਬਾਨਣ ਸਾਥ ਗਿਰਾਏ ਦਏ, ਬਹੁਰੋ ਅਸ ਲੈ ਕਰ ਇਉ ਰਨ ਕੀਨੋ। ਪਹਿਲਾਂ ਬਾਣਾਂ ਨਾਲ ਡਿਗਾ ਦਿੱਤਾ ਅਤੇ ਫਿਰ ਹੱਥ ਵਿੱਚ ਤਲਵਾਰ ਲੈ ਕੇ ਇਸ ਤਰ੍ਹਾਂ ਯੁੱਧ ਕੀਤਾ। ਮਾਰ ਬਿਦਾਰ ਦਈ ਧੁਜਨੀ, ਸਭ ਦਾਨਵ ਕੋ ਬਲ ਹੋਏ ਗਇਓ ਛੀਨੋ। ਕਿ ਸਾਰੀ ਦੈਂਤ ਸੈਨਾ ਨੂੰ ਮਾਰ ਕੇ ਨਸ਼ਟ ਕਰ ਦਿੱਤਾ। ਫਲ ਸਰੂਪ ਵੈਰੀ ਦੀ ਸ਼ਕਤੀ ਮੱਠੀ ਪੈ ਗਈ। ਸ਼ਰੋਣ ਸਮੂਹ ਭਰਿਓ ਤਹ ਠੌਰ, ਤਹਾਂ ਕਵ ਨੇ ਜਸ ਇਉ ਮਨ ਚੀਨੋ। ਉਸ ਸਥਾਨ ਉੱਤੇ ਬਹੁਤ ਅਧਿਕ ਲਹੂ ਪਿਆ ਹੋਇਆ ਹੈ। ਉਸ ਦਾ ਯਸ਼ ਕਵੀ ਨੇ ਮਨ ਵਿੱਚ ਇਸ ਤਰ੍ਹਾਂ ਜਾਣਿਆ ਹੈ। ਸਾਤ ਹੂੰ ਸਾਗਰ ਕੋ ਰਚ ਕੈ ਬਿਧ, ਆਠਵੋ ਸਿੰਧ ਕਰਿਓ ਹੈ ਨਵੀਨੋ। ਮਾਨੋ ਸੱਤਾਂ ਸਮੁੰਦਰਾਂ ਨੂੰ ਬਣਾ ਕੇ ਬ੍ਰਹਮਾ ਨੇ ਲਹੂ ਦਾ ਅੱਠਵਾਂ ਨਵਾਂ ਸਮੁੰਦਰ ਬਣਾਇਆ ਹੋਵੇ। ਲੈ ਕਰ ਮੈਂ ਅਸ ਚੰਡ ਪ੍ਰਚੰਡ, ਸੋ ਕ੍ਰੁੱਧ ਭਈ ਰਣ ਮੱਧ ਲਰੀ ਹੈ। ਪ੍ਰਚੰਡ ਚੰਡੀ ਹੱਥ ਵਿੱਚ ਤਲਵਾਰ ਧਾਰਨ ਕਰਕੇ ਕ੍ਰੋਧਿਤ ਹੋਈ ਰਣ ਵਿੱਚ ਲੜ ਰਹੀ ਹੈ। ਫੋਰ ਦਈ ਚਤੁਰੰਗ ਚਮੂ ਬਲ ਕੈ, ਬਹੁ ਕਾਲਕਾ ਮਾਰ ਧਰੀ ਹੈ।
ਅਤੇ ਚਤੁਰੰਗਣੀ ਸੈਨਾ ਨੂੰ ਬਲਪੂਰਵਕ ਨਸ਼ਟ ਕਰ ਦਿੱਤਾ ਹੈ। ਕਾਲੀ ਨੇ ਵੀ ਬਹੁਤ ਫੌਜ ਮਾਰ ਸੁੱਟੀ ਹੈ। ਰੂਪ ਦਿਖਾਏ ਭਿਆਨਕ ਇਉ ਅਸੁਰੰ ਪਤ, ਭਰਾਤ ਕੀ ਕਰਾਤ ਹਰੀ ਹੈ। ਇਸ ਤਰ੍ਹਾਂ ਭਿਆਨਕ ਰੂਪ ਵਿਖਾ ਕੇ ਨਿਸੁੰਭ ਅਸੁਰਪਤੀ ਭਰਾਤ ਦੀ ਚਮਕ ਨੂੰ ਨਸ਼ਟ ਕਰ ਦਿੱਤਾ ਹੈ। ਸ਼ਰੌਣ ਸੋ ਲਾਲ ਭਈ ਧਰਣੀ ਸੋ, ਮਨੋ ਅੰਗ ਸੂਹੀ ਕੀ ਸਾਰੀ ਕਰੀ ਹੈ। ਲਹੂ ਨਾਲ ਧਰਤੀ ਲਾਲ ਹੋ ਗਈ ਹੈ, ਮਾਨੋ ਧਰਤੀ ਨੇ ਸੂਹੇ ਰੰਗ ਦੀ ਸਾੜੀ ਪਾਈ ਹੋਈ ਹੋਵੇ। ਦੈਤ ਸੰਭਾਰ ਸਭੈ ਆਪਣੋ ਬਲ, ਚੰਡ ਸੋ ਯੁੱਧ ਕੋ ਫੇਰ ਅਰੇ ਹੈ। ਸਾਰੇ ਦੈਤ ਆਪਣਾ ਬਲ ਸੰਭਾਲ ਕੇ ਚੰਡੀ ਨਾਲ ਯੁੱਧ ਕਰਨ ਲਈ ਫਿਰ ਡਟੇ ਹੋਏ ਹਨ। ਆਯੁਧ ਧਾਰ ਲਰੈ ਰਨ ਇਉ, ਜਨ ਦੀਪਕ ਮੱਧ ਪਤੰਗ ਪਰੇ ਹੈ। ਸ਼ਸਤਰ ਧਾਰ ਕੇ ਯੁੱਧ ਭੂਮੀ ਵਿੱਚ ਇੰਜ ਲੜ ਰਹੇ ਹਨ, ਮਾਨੋ ਦੀਵੇ ਵਿੱਚ ਪਤੰਗੇ ਪੈ ਰਹੇ ਹੋਣ। ਚੰਡ ਪ੍ਰਚੰਡ ਕੁਵੰਡ ਸੰਭਾਰ, ਸਭੈ ਰਨ ਮੱਧ ਦੋ ਟੂਕ ਕਰੇ ਹੈ। ਪ੍ਰਚੰਡ ਚੰਡੀ ਨੇ ਧਨੁਸ਼ ਸੰਭਾਲ ਕੇ ਸਭ ਦੇ ਰਣ ਵਿੱਚ ਦੋ ਦੋ ਟੋਟੇ ਕਰ ਦਿੱਤੇ ਹਨ। ਮਾਨੋ ਮਹਾਬਨ ਮੈਂ ਬਰ ਬ੍ਰਿਸ਼ਨ ਕਾਟ ਕੈ, ਬਾਢੀ ਜੁਦੈ ਕੈ ਧਰੇ ਹੈ। ਮਾਨੋ ਮਹਾਬਣ ਵਿੱਚ ਤ੍ਰਿਖਾਨ ਨੇ ਵੱਡੇ ਵੱਡੇ ਬ੍ਰਿਛ ਕੱਟ ਕੇ ਵੱਖਰੇ ਰੱਖੇ ਹੋਣ। ਮਾਰ ਲਿਓ ਦਲ ਔਰ ਭਜਿਓ, ਮਨ ਮੈਂ ਤਬ ਕੋਪ ਨਿਸੁੰਭ ਕਰਿਓ ਹੈ। ਜਦੋਂ ਕੁਝ ਦਲ ਮਾਰ ਲਿਆ ਗਿਆ ਅਤੇ ਹੋਰ ਭੱਜ ਗਿਆ, ਤਦੋਂ ਨਿਸ਼ੁੰਭ ਨੇ ਮਨ ਵਿੱਚ ਕ੍ਰੋਧ ਕੀਤਾ। ਚੰਡ ਕੇ ਸਮੂਹੇ ਆਨ ਅਰਿਓ, ਅਤ ਯੁੱਧ ਕਰਿਓ ਪਗ ਨਾਹੇ ਟਰਿਓ ਹੈ। ਅਤੇ ਚੰਡੀ ਦੇ ਸਾਹਮਣੇ ਆ ਕੇ ਡਟ ਗਿਆ। ਉਸਨੇ ਖੂਬ ਯੁੱਧ ਕੀਤਾ ਅਤੇ ਇੱਕ ਕਦਮ ਵੀ ਪਿੱਛੇ ਨਾ ਹਟਾਇਆ। ਚੰਡ ਕੇ ਬਾਣ ਲੱਗਿਓ ਮੁਖ ਦੈਤ ਕੇ, ਸ਼ਰੋਣ ਸਮੂਹ ਤਰਾਣ ਭਰਿਓ ਹੈ। ਚੰਡੀ ਦੇ ਬਾਣ ਦੈਂਤ ਦੇ ਮੁਖ ਵਿੱਚ ਲੱਗੇ ਤਾਂ ਬਹੁਤ ਸਾਰਾ ਲਹੂ ਧਰਤੀ ਉੱਤੇ ਆ ਪਿਆ। ਮਾਨਹੁ ਰਾਹੋ ਗ੍ਰਸਿਓ ਨਭ ਭਾਨ ਸੋ, ਸ਼ਰੋਣਤ ਕੋ ਅਤ ਬੌਣ ਕਰਿਓ ਹੈ। ਮਾਨੋ ਆਕਾਸ਼ ਵਿੱਚ ਰਾਹੂ ਨੇ ਸੂਰਜ ਨੂੰ ਗ੍ਰਸ ਲਿਆ ਹੋਵੇ ਅਤੇ ਸੂਰਜ ਨੇ ਲਹੂ ਦੀ ਵੱਡੀ ਉਲਟੀ ਕੀਤੀ ਹੋਵੇ। ਸਾਗ ਸੰਭਾਰ ਕਰੰ ਬਲ ਧਾਰ ਕੈ, ਚੰਡ ਦੇਈ ਰਿਪ ਭਾਲ ਮੈਂ ਐਸੀ। ਦੇਵੀ ਨੇ ਹੱਥ ਵਿੱਚ ਸਾਗ ਨੂੰ ਧਾਰਨ ਕਰਕੇ ਅਤੇ ਸਾਰਾ ਬਲ ਅਰਜਿਤ ਕਰਕੇ ਵੈਰੀ ਦੈਂਤ ਦੇ ਮਸਤਕ ਵਿੱਚ ਇਸ ਤਰ੍ਹਾਂ ਖੋਭੀ। ਜੋਰ ਕੈ ਫੋਰ ਗਈ ਸਿਰ ਤਰਾਣ ਕੋ, ਪਾਰ ਭਈ ਪਟ ਫਾਰ ਅਨੈਸੀ।
ਜੋ ਜ਼ੋਰ ਨਾਲ ਸਿਰ ਦੇ ਲੋਹੇ ਦੇ ਟੋਪ ਨੂੰ ਫੋੜ ਗਈ ਅਤੇ ਸਾਗ ਦੀ ਚੁੰਝ ਪਟਕੇ ਨੂੰ ਪਾੜ ਕੇ ਪਾਰ ਹੋ ਗਈ। ਸ਼ਰੋਣ ਕੀ ਧਾਰ ਚਲੀ ਪਥ ਉਰਧ, ਸੋ ਉਪਮਾ ਸੋ ਭਈ ਕਹੋ ਕੈਸੇ। ਦੈਤ ਦੇ ਮੱਥੇ ਤੋਂ ਲਹੂ ਦੀ ਧਾਰ ਨਿਕਲ ਕੇ ਉੱਪਰ ਵੱਲ ਚੱਲੀ, ਉਸ ਦੀ ਉਪਮਾ ਕਿਸ ਤਰ੍ਹਾਂ ਦੀ ਹੋਈ? ਮਾਨੋ ਮਹੇਸ਼ ਕੇ ਤੀਸਰੇ ਨੈਣ ਕੀ ਜੋਤ ਉਦੋਤ ਭਈ ਖੁਲ ਤੈਸੇ। ਮਾਨੋ ਸ਼ਿਵ ਦੇ ਤੀਜੇ ਨੈਣ ਦੇ ਖੁੱਲਣ ਨਾਲ ਉਸ ਦੀ ਜੋਤ ਪ੍ਰਗਟ ਹੋਈ ਹੋਵੇ। ਦੈਤ ਨਿਕਾਸ ਕੈ ਸਾਗ ਵਹੈ ਬਲ ਕੈ ਤਬ ਚੰਡ ਪ੍ਰਚੰਡ ਕੇ ਦੀਨੀ। ਉਹੀ ਸਾਗ ਆਪਣੇ ਸਰੀਰ ਤੋਂ ਕੱਢ ਕੇ ਦੈਂਤ ਨੇ ਜ਼ੋਰ ਨਾਲ ਪ੍ਰਚੰਡ ਚੰਡੀ ਨੂੰ ਮਾਰੀ। ਜਾਏ ਲਗੀ ਤਹ ਕੇ ਮੁਖ ਮੈਂ ਬਹਿ ਸ਼ਰੋਣ ਪਰਿਓ ਅਤ ਹੀ ਛਬ ਕੀਨੀ। ਉਹ ਸਾਗ ਉਸ ਦੁਰਗਾ ਦੇ ਮੂੰਹ ਵਿੱਚ ਜਾ ਲੱਗੀ। ਫਲਸਰੂਪ ਬਹੁਤ ਸਾਰਾ ਲਹੂ ਵਗਿਆ ਅਤੇ ਉਸਨੇ ਬਹੁਤ ਸ਼ੋਭਾ ਵਧਾਈ ਹੈ। ਇਉ ਉਪਮਾ ਉਪਜੀ ਮਨ ਮੈਂ, ਕਬ ਨੇ ਇਹ ਭਾਤ ਸੋਈ ਕਹਿ ਦੀਨੀ। ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਉਪਮਾ ਪੈਦਾ ਹੋਈ, ਉਹ ਇਸ ਤਰ੍ਹਾਂ ਕਹਿ ਦਿੱਤੀ। ਮਾਨੋ ਸਿੰਗਲ ਦੀਪ ਕੀ ਨਾਰ, ਗਰੈ ਮੈਂ ਤੰਬੋਰ ਕੀ ਭੀਖ ਨਵੀਨੀ। ਮਾਨੋ ਪਦਮਨੀ ਸਿੰਗਲਾ ਦੀਪ ਦੀ ਇਸਤਰੀ ਦੇ ਗਲੇ ਵਿੱਚ ਪਾਨ ਦੀ ਤਾਜ਼ਾ ਥੁੱਕ ਦਿਸ ਰਹੀ ਹੋਵੇ। ਜੁਧ ਨਿਸੁੰਭ ਕਰਿਓ ਅਤ ਹੀ, ਜਸ ਈਆ ਛਬ ਕੋ ਕਬ ਕੋ ਵਰਨੈ। ਨਿਸ਼ੁੰਭ ਨੇ ਬਹੁਤ ਯੁੱਧ ਕੀਤਾ ਹੈ, ਇਸ ਛਵੀ ਦਾ ਯਸ਼ ਕਿਹੜਾ ਕਵੀ ਵਰਣਨ ਕਰ ਸਕਦਾ ਹੈ? ਨਹਿ ਭੀਖਨ ਦ੍ਰੋਣ ਕਿਰਪਾ ਅਰ ਦ੍ਰੋਣਜ, ਭੀਮ ਨ ਅਰਜਨ ਔ ਕਰਨੈ। ਭੀਸ਼ਮ, ਦ੍ਰੋਣਾਚਾਰੀਆ ਅਤੇ ਕਿਰਪਾਚਾਰੀਆ ਨੇ ਵੀ ਅਜਿਹਾ ਯੁੱਧ ਨਹੀਂ ਕੀਤਾ ਅਤੇ ਨਾ ਹੀ ਭੀਮ, ਅਰਜਨ ਅਤੇ ਕਰਨ ਨੇ ਕੀਤਾ ਹੈ। ਇਹ ਸਾਰੇ ਮਹਾਭਾਰਤ ਦੇ ਪ੍ਰਮੁੱਖ ਯੋਧੇ ਹਨ। ਬਹੁ ਦਾਨਵ ਕੇ ਤਨ ਸ਼ਰੌਣ ਕੀ ਧਾਰ ਛੁਟੀ, ਸੋ ਲਗੇ ਸਰ ਕੇ ਫਰਨੈ। ਬਹੁਤ ਸਾਰੇ ਦੈਂਤਾਂ ਦੇ ਤਨ ਵਿੱਚੋਂ ਲਹੂ ਦੀਆਂ ਤਤੀਰੀਆਂ ਫੁੱਟ ਰਹੀਆਂ ਹਨ, ਕਿਉਂਕਿ ਉਹਨਾਂ ਨੂੰ ਤੀਰਾਂ ਦੀਆਂ ਮੁੱਕੀਆਂ ਭੱਲ ਲੱਗੀਆਂ ਹੋਈਆਂ ਹਨ। ਇੰਜ ਪ੍ਰਤੀਤ ਹੁੰਦਾ ਹੈ। ਜਨ ਰਾਤ ਕੈ ਦੂਰ ਵਿਭਾਸ ਦਸੋ ਦਿਸ ਫੈਲ ਚਲੀ ਰਵ ਕੀ ਕਿਰਨੈ। ਮਾਨੋ ਰਾਤ ਨੂੰ ਦੂਰ ਕਰਨ ਲਈ ਪ੍ਰਭਾਤ ਵੇਲੇ ਸੂਰਜ ਦੀਆਂ ਕਿਰਨਾਂ ਦਸਾਂ ਦਿਸ਼ਾਵਾਂ ਵਿੱਚ ਪਸਰ ਚੱਲੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।